ਦੋਸਤੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜੇ ਨੇ, ਪੇਜ ਨੂੰ ਫੋਲੋ ਕਰ ਲਓ ਤੇ ਆਪਣੇ ਚੈਨਲ ਨੂੰ ਵੀ, YouTube channel ਨੂੰ, ਉਹਨੂੰ ਵੀ ਸਬਸਕ੍ਰਾਈਬ ਕਰ ਲਓ ਤੁਸੀਂ। ਅੱਜ ਦਾ ਕੰਮ ਆਪਣੇ ਕੋਲੇ ਬਾਈ, ਜਿਹੜੇ ਨਾ ਕੋਈ ਦਰਖਤਾਂ ਦੇ ਨੇੜੇ ਕਿਆਰੇ ਸੀਗੇ ਖੁਸ਼ਕ, ਉਹਨਾਂ ਦੇ ਵਿੱਚ ਆਪਾਂ ਬੀਜ ਸਿੱਟ ਕੇ ਤੇ ਪਾਣੀ ਸਾਈਡ ਵਾਲੇ ਕਿਆਰੇ ਨੂੰ ਆਪਾਂ ਦਿੱਤਾ ਲਾ। ਵੈਸੇ ਕਣਕ ਵਧੀਆ ਉੱਗਰੀ ਸੀ, ਸਾਈਡ ਤੇ ਕੋਈ ਦੌਗੀ ਨਹੀਂ ਸੀਗੀ, ਘੱਟ ਉੱਗਰੀ, ਉਹਨੂੰ ਆਪਾਂ ਪਾਣੀ ਲਾਤਾ ਬਾਈ। ਤੇ ਬਾਕੀ ਬਾਬੇ ਦੀ ਕਿਰਪਾ ਨਾਲ ਕਣਕ ਵਧੀਆ ਉੱਗਰੀ ਹੈ ਸਾਰੀ, ਦੇਖੋ ਜੀ। ਤੇ ਇੱਕ ਆਪਣੇ ਕੋਲੇ ਸੀਗਾ ਅੱਜ ਕੰਮ ਖਾਲਾਂ ਦਾ, ਆਪਾਂ ਖਾਲਾ ਸਾਰਾ ਰੈਡੀ ਕਰਤਾ। ਉਹ ਆਪਣੀ ਮੋਟਰ ਚੱਲੀ ਜਾਂਦੀ ਬਾਈ, ਦੇਖੋ ਮਾਰਦੀ ਨਾ ਬੱਗਾਂ ਬਾਬੇ ਦੀ ਕਿਰਪਾ ਨਾਲ। ਤੇ ਆਹ ਆਪਾਂ ਜਿਹੜੇ ਖਾਲ ਸੀਗੇ, ਆਹ ਦੇਖੋ ਬਾਈ, ਇਹ ਕਰਤੇ ਆਪਾਂ ਰੈਡੀ ਸਾਰੇ। ਆਪਾਂ 10-15 ਦਿਨਾਂ ਨੂੰ ਕੋਰ ਕਣਕ ਇਹ ਹੈ ਜਿਹੜੀ ਲੇਟ ਵਾਲੀ ਬਿਜਾਈ, 14 ਤੇ 15 ਨਵੰਬਰ ਦੀ ਬਿਜਾਈ ਹੈ, ਇਹਨੂੰ ਆਪਾਂ 15 ਦਿਨਾਂ ਨੂੰ ਹੀ ਲਾਵਾਂਗੇ। ਮਹੀਨੇ ਦੀ ਕਰਕੇ ਕਣਕ ਲਾਵਾਂਗੇ ਇੱਕ ਪੂਰੇ। ਤੇ ਦੂਜੀ ਆਪਾਂ ਲਾਤੀ ਸੀ ਅੱਜ। ਤੇ ਇੱਕ ਤੁਹਾਨੂੰ ਹੋਰ ਦੱਸਾਂ, ਜਿਹੜੇ ਭਰਾਵਾਂ ਨੇ ਖੁਸ਼ਕ ਵਾਹਣ ਦੇ ਵਿੱਚ ਜਿਹੜੀ ਝੋਨੇ ਦੇ ਵਿੱਚ ਖੜ੍ਹੇ ਤੇ ਰੌਣੀ ਕਰੀ ਸੀ ਨਾ, ਖੁਸ਼ਕ ਲਾ ਲਓ, ਉਹ ਬਿਜਾਈ ਕਰੀ ਸੀ, ਇੱਕ ਤਾਂ ਉਹ ਬੀ ਵੱਧ ਪਾਉਣ। ਆਪਾਂ ਬੀ ਪਾਇਆ 40 ਕਿੱਲੋ, ਫਿਰ ਵੀ ਬਹੁਤ ਸੋਹਣੀ ਕਣਕ ਹੈ, ਓੜੇ ਭਰੇ ਦੀਂਹਦੇ ਆ। ਹੁਣ ਤਾਂ ਥੋੜ੍ਹੀ ਜਿਹੀ ਧੁੱਪ ਜ਼ਿਆਦਾ ਹੈ, ਇਸ ਕਰਕੇ ਮੱਧਮ ਦੀਂਹਦੀ ਕਣਕ। ਤੇ ਜਿਉਂ-ਜਿਉਂ ਵੱਡੀ ਹੋਊ, ਜਿਹਦੇ ਕੋਰ ਲਾਉਣ ਵਾਲੀ, ਉਹਦੇ ਆਪਾਂ ਵੀਡੀਓ ਹੋਰ ਪਾਵਾਂਗੇ। ਆਹ ਇੱਕ ਕਿਆਰਾ ਥੋੜ੍ਹਾ ਖੁਸ਼ਕ ਸੀਗਾ ਨਾਲ ਨਾਲ, ਇਹ ਆਪਾਂ ਪਾਣੀ ਲਾਤਾ ਤੇ ਮੱਥੇ ਮੁੱਥੇ ਸਾਰੇ ਜਿਹੜੇ ਖੂੰਜੇ ਖਾਂਜੇ ਸੀ ਉਹ ਲਾਤੇ ਬਾਈ, ਕੰਮ ਰੈਡੀ ਕਰਤਾ। ਜੇ ਆਪਾਂ ਇਸ ਨੂੰ ਰੌਣੀ ਕਰਕੇ ਬੀਜਦੇ, ਫਿਰ ਕੰਮ ਬੜਾ ਲੇਟ ਹੋ ਜਾਣਾ ਸੀਗਾ। ਤੇ ਹੁਣ ਆਪਾਂ 15 ਦਿਨ ਪਹਿਲਾਂ ਬਿਜਾਈ ਕਰਤੀ, ਕਿਉਂਕਿ ਆਪਾਂ ਫਾਈਨਲ ਕਰਤਾ ਸੀਗਾ, ਮੇਰਾ ਖਿਆਲ ਆ ਵੀ 20 ਨਵੰਬਰ ਦੇ ਘਰਾਂ 'ਚ ਫਾਈਨਲ ਕਰਤਾ ਸੀ ਕੰਮ ਟੋਟਲੀ। ਇੱਕ ਥੋੜ੍ਹੀ ਜਿਹੀ ਗਿੱਲ ਛੇਤੀ ਸੁੱਕਦੀ ਹੈ ਬਈ, ਜਿਹੜੇ ਸਫੈਦੇ ਆ ਨਾ, ਇਹ ਦਰਖਤ ਹੈ, ਇਹਨਾਂ ਦੇ ਥੱਲੇ ਨਾ ਗਿੱਲ ਛੇਤੀ ਸੁੱਕ ਜਾਂਦੀ ਹੈ। ਕਿਉਂਕਿ ਹੁਣ ਤਾਂ ਆਪਾਂ ਇੱਕ ਕਿਆਰਾ ਲਾਇਆ, ਇਹ ਤੇ ਖੇਚਲਾ ਕਰ ਲਾਂਗੇ। ਜੇ ਆਪਾਂ ਸਾਰੇ ਤੇ ਲਾਉਂਦੇ ਤਕਰੀਬਨ, ਫੇਰ ਨਹੀਂ ਖੇਚਲਾ ਹੋਣੀ ਸੀਗੀ, ਵਾਹਣ ਲੇਟ ਹੋ ਜਾਂਦਾ ਫਿਰ ਸਾਰਾ। ਬਹੁਤ ਸੋਹਣੀ ਹਰਿਆਲ ਮਾਰਦੀ ਆ, ਦੇਖੋ। ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਨਹਿਰਾਂ ਦੇ ਵਿੱਚ ਪਾਣੀ ਬਹੁਤ ਆ ਗਿਆ। ਹੁਣ ਮੇਰਾ ਖਿਆਲ ਹੈ ਵੀ ਪਾਣੀ ਤੰਗ ਕਰੂਗਾ, ਵਿਹਲਾ ਪਾਣੀ ਰਹੂਗਾ ਤੇ ਤੰਗ ਕਰੂ ਬਾਈ।